ਅੱਛਾ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ।
A few moments later.
ਚਲਿਏ।
ਚਲੋ।
ਹੋਰ ਕੀ ਨਾਮ ਤੇਰਾ?
ਰਾਮ ਸੇਵਕ।
ਰਾਮ ਸੇਵਕ।
ਹਾਂਜੀ।
ਨਾਮ ਬਹੁਤ ਵਧੀਆ ਤੇਰਾ ਤਾਂ ਯਾਰ। ਚਿਲਮ ਲਾ ਕੇ ਆਇਆ? ਚਿਲਮ ਲਾ ਕੇ?
ਚਿਲਮ ਲਾ ਕੇ ਆਏ।
ਅੱਛਾ।
ਸ਼ਰਾਬ ਨਹੀਂ ਪੀਤੇ, ਚਿਲਮ ਹੀ ਪੀਤੇ हैं ਆਪਾਂ।
ਅੱਛਾ, ਸ਼ਰਾਬ ਨਹੀਂ ਪੀਣਾ?
नहीं, शराब नहीं।
ਚਿਲਮ ਪੀਣਾ।
हाँ, बस।
ਸੀਟ ਬੈਲਟ ਰੱਖ ਲੈ ਫਿਰ।
हैं?
ਸੀਟ ਬੈਲਟ ਰੱਖ ਲੈ, ਸੀਟ ਬੈਲਟ।
ਕਿੱਥੇ ਯਾਰ? ਪਿੱਛੇ ਆ।
ਪੈਂਟ ਵਾਲੀ ਬੈਲਟ ਨਹੀਂ, ਆਹ ਦੇਖ, ਆਹ ਦੇਖ।
ਇਹ ਕਿੱਦਾਂ ਲਈਏ ਕਿੱਦਾਂ?
ਹੋਰ ਹੂੰ ਹੋਰ ਕੀ ਨਾਮ ਤੇਰਾ? ਰਾਮ ਸੇਵਕ ਹੈ ਨਾ?
ਹਾਂਜੀ।
ਅੱਜ ਕਿੱਧਰ ਘੁੰਮਦਾ ਪਿਆ?
ਅੱਜ ਗਏ ਸੀ ਡਿਊਟੀ, ਅੱਜ ਬੰਦੇ ਲੱਗੇ ਨਹੀਂ ਕੰਮ पे, ਤਾਂ ਛੁੱਟੀ ਹੋ ਗਈ।
ਅੱਛਾ ਅੱਛਾ ਅੱਛਾ। ਰਾਮ ਸੇਵਕ, ਗੱਲ ਹੈਗੀ ਇੱਦਾਂ, ਹੋਲੀ ਖੇਡੀ ਕੱਲ੍ਹ?
हाँ। हाँ, खेली।
ਮਜ਼ਾ ਆਇਆ?
मज़ा आया।
ਐਨ ਸਵਾ ਆਨੰਦ ਆਇਆ ਪੂਰਾ?
हाँ हाँ हाँ।
ਪੂਰਾ ਆਨੰਦ ਆਇਆ?
पूरा पूरा आनंद आया।
ਐਨ ਖੱਪ ਪਈ ਰੂਹ ਨਾਲ?
वो हाँ।
ਐ ਮਜ਼ਾ ਆਇਆ?
पूरा।
ਅੱਛਾ, ਹੋਲੀ ਤੈਨੂੰ ਪਤਾ ਕਿਉਂ ਖੇਡਦੇ ਆ?
हैं?
ਹੋਲੀ ਤੈਨੂੰ ਪਤਾ ਕਿਉਂ ਖੇਡਦੇ ਆ?
खेलते हैं होली, त्योहार मनाते हैं।
ਤਿਉਹਾਰ ਮਨਾਉਂਦੇ ਆ ਨਾ।
हाँ।
ਹੋਲੀ ਤੋਂ ਅਗਲੇ ਦਿਨ ਪਤਾ ਕੀ ਹੁੰਦਾ?
होली के दूसरे दिन।
ਜਿੱਦਾਂ ਲੋਹੜੀ ਦਾ ਤਿਉਹਾਰ ਪਤਾ ਲੋਹੜੀ ਦਾ?
हाँ।
ਜੈਸੇ ਲੋਹੜੀ ਨੂੰ ਅੱਗ ਨਾਲ ਬਾਲਦੇ ਆ ਆਪਾਂ, ਲੱਕੜਾਂ ਦੇ ਨਾਲ, ਇੱਦਾਂ ਹੋਲੀ ਨੂੰ ਵੀ ਬਾਲਦੇ ਆ।
हाँ हाँ। ਬਾਲਦੇ ਆ, ਹਾਂ।
ਬਾਲਦੇ ਆ ਨਾ, ਪਤਾ ਨਾ ਤੈਨੂੰ?
ਹਾਂ ਹਾਂ।
ਹੋਲੀ ਤੋਂ ਇੱਕ ਦਿਨ ਬਾਅਦ ਬਾਲਦੇ ਆ। ਅੱਜ ਸੋਲਾਂ ਤਰੀਕ ਆ, ਚੌਦਾਂ ਤਰੀਕ ਨੂੰ ਹੋਲੀ ਸੀ, ਪੰਦਰਾਂ ਇੱਕ ਦਿਨ ਛੱਡ ਕੇ ਸੋਲਾਂ ਤਰੀਕ ਅੱਜ ਹੋਲੀ ਨੂੰ ਅੱਗ ਨਾਲ ਬਾਲਦੇ ਆ।
ਹਾਂ। ਹੂੰ। ਅੱਜ ਹੈ। ਹਾਂ। आग जलाते हैं।
ਅੱਗ ਜਲਾ ਦੇ, ਉਹ 'ਚ ਹੋਲੀ ਰੰਗ ਪਾਉਂਦੇ ਆ।
अच्छा।
ਉਹ ਨਾ ਆਪਾਂ ਬਾਲਣਾ ਆ, ਪੈਟਰੋਲ ਦੇ ਦੇਣਾ ਨਾਲ, ਹੱਥ ਦੇ ਨਾਲ ਪੈਟਰੋਲ ਨੂੰ ਐ ਮਲ ਦੇਣਾ, ਇੱਦਾਂ ਹੋ ਹੋਲੀ ਰੰਗ ਪਾਣੀ ਆ, ਹੂ ਹਾ ਕਰਨਾ ਆ।
हम्म। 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 वो हाँ करना है।
ਹਾਂ ਹਾਂ, ਉਹ ਇੱਦਾਂ ਨਾ ਜਦੋਂ ਹੋਲੀ ਬਾਲਣੀ ਆ, ਹੋਲੀ ਨਾ ਫਿਰ ਇੱਕ ਬਲੀ ਲੈਂਦੀ ਆ, ਬਲੀ ਲੈਂਦੀ, ਬਲੀ।
अच्छा। हम्म। हम्म। बलि लेती है बंदे की?
ਹੂੰ ਹੂੰ
अच्छा।
ਇਹ ਤੈਨੂੰ ਪਤਾ ਨਹੀਂ, ਇਹ ਤੁਹਾਡੇ ਯੂਪੀ ਵੱਲ ਨਹੀਂ ਮਨਾਉਂਦੇ, ਇਹ ਸਾਡੇ ਪੰਜਾਬ 'ਚ ਮਨਾਉਂਦੇ ਆ।
हम्म। अच्छा। अच्छा।
ਅੱਛਾ।
ਉਹ ਜਿਹੜੀ ਬਲੀ ਲੈਂਦੀ ਹੈ ਨਾ, ਉੱਥੇ ਤੈਨੂੰ ਰੁਪਈਆ ਦੇ ਦੇਣਾ ਸੀ ਦੋ ਲੱਖ, ਦੋ ਲੱਖ ਰੁਪਈਆ ਤੈਨੂੰ ਦੇ ਦੇਣਾ।
हम्म। अच्छा। हाँ।
ਹੋਲੀ ਤੋਂ ਬਾਅਦ ਜਿਹੜੀ ਬਲੀ ਲੈਣੀ ਆ, ਤੇ ਬਲੀ ਤੇਰੀ ਲੈ ਕੇ ਤੈਨੂੰ ਦੁਬਾਰਾ ਜਿੰਦਾ ਕਰ ਦੇਣਾ ਸੀ।
हाँ। ਹਾਂ। ਉਹ ਕਿੱਦਾਂ ਕਰ ਦੂਗਾ ਬਲੀ ਦੇ ਕੇ?
ਹੈਂ?
ਅਜੇ ਤੇ ਨਿਆਣੇ ਨਿੱਕੇ ਆ, ਅਸੀਂ ਤਾਂ ਮੇਰੇ ਨਿਆਣੇ ਭੁੱਖੇ ਮਰ ਜਾਣਾ, ਬਲੀ ਦੇ ਦੇਣਾ ਫੇਰ।
ਨਹੀਂ ਨਹੀਂ, ਨਿਆਣੇ ਨਹੀਂ ਤੇਰੇ ਭੁੱਖੇ ਮਰਦੇ।
ਹੋਰ ਇਹ ਇਹ ਤਾਂ ਜਿਹਦੇ ਨਿਆਣੇ ਨਾ ਹੋਣ ਉਹ ਬਲੀ ਦੇ ਦੇ ਬੈਠੋ ਤੇ ਕੋਈ ਨਹੀਂ ਅੱਗੇ ਪਿੱਛੇ।
ਨਹੀਂ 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 ਹਰ ਸਾਲ ਦਿੰਦੇ ਬਲੀ, ਬਲੀ ਦੇ ਕੇ ਦੁਬਾਰਾ ਜਿੰਦਾ ਕਰਦੇ ਆ।
हाँ,
ਕੁੱਤੇ ਦੀ ਆਤਮਾ ਪਾਉਂਦੇ ਫਿਰ ਇਹਦੇ ਵਿੱਚ।
जिंदा बंदा नहीं हो सकता।
ਨਹੀਂ ਨਹੀਂ, ਕੁੱਤੇ ਦੀ ਆਤਮਾ ਵਿੱਚ ਪਾਉਣੀ ਆ, ਫਿਰ ਤੂੰ ਬਹੁ ਬਹੁ ਵੀ ਕਰੂੰਗਾ।
हाँ, ओ लोड़े नहीं है बलि दिलाने का भाई, तो दो लाख नहीं चाहिए।
ਨਹੀਂ ਨਹੀਂ, ਹੋਲੀ ਤੋਂ ਅਗਲੇ ਦਿਨ ਇੱਕ ਬੰਦਾ ਚਾਹੀਦਾ ਹੁੰਦਾ ਆਪਾਂ ਨੂੰ।
हाँ हाँ
ਉਹ ਜਿੱਦਾਂ ਹੁਣ ਤੈਨੂੰ ਚੱਕ ਲਿਆ ਆਪਾਂ, ਤੈਨੂੰ ਉੱਥੇ ਹੋਲੀ ਵਿੱਚ ਜਾ ਕੇ ਇੱਦਾਂ ਆਪਾਂ ਬਲੀ ਦੇਣੀ ਆ।
हाँ। अच्छा
ਹਾਂ, ਚਲੋ ਹੁਣ ਮੈਂ ਤੈਨੂੰ ਲੈ ਕੇ ਚੱਲਾਂ ਨਹਿਰ ਤੇ।
चलो चल ले चलो। ਭਾਜੀ ਇੱਥੇ ਲਾ ਦਿਓ, ਅਸੀਂ ਬਲੀ ਨਹੀਂ ਦਿਲਾਣਾ ਆ, ਨਿਆਣੇ ਨਿੱਕੇ ਹੈਗੇ ਆ। ਠੀਕ ਹੈ ਭਾਜੀ, ਇੱਥੇ ਲਾ ਦਿਓ, ਮੈਂ ਬਲੀ ਨਹੀਂ ਦਿਲਾਉਣਾ। ਭਾਜੀ ਭਾਜੀ ਇੱਥੇ ਲਾ ਦਿਓ, ਮੈਂ ਬਲੀ ਨਹੀਂ ਦਿਲਾਉਣਾ ਆ।
बड़े खतरनाक लोग हैं। क्या?
ਨਹੀਂ ਦਿਲਾਉਣਾ ਨਹੀਂ ਆਪਾਂ, ਬਣੀ ਤੇਰੀ ਬਣੀ ਬਲੀ ਤੇਰੀ ਦੇਣੀ ਆ।
ਹੂੰ ਦੇਣੀ ਹੈ, ਮੈਂ ਬਲੀ ਨਹੀਂ ਦੇਣਾ ਭਾਜੀ। ਇੱਥੇ ਲਾ ਦਿਓ ਭਾਜੀ, ਬਲੀ ਨਹੀਂ ਦੇਣਾ ਆਪ। ਉਹ ਭਾਜੀ ਇੱਥੇ ਲਾ ਦਿਓ।
ਗੱਡੀ ਇੱਥੇ ਨਹੀਂ ਰੁਕਣੀ,
ਹੂੰ ਫਿਰ ਕਿੱਥੇ ਰੁਕਣਾ ਭਾਜੀ?
ਗੱਡੀ ਜਿੱਥੇ ਬਲੀ ਦੇਣੀ ਉੱਥੇ ਰੁਕਣੀ।
ਅੱਛਾ ਨਹੀਂ, हमको ਇੱਥੇ ਇੱਥੇ ਰੋਕੋ, ਬਲੀ ਨਹੀਂ ਦਿਲਾਉਣਾ। ਖੋਲੂਗਾ ਕਿੱਦਾਂ? ਕਿੱਥੇ ਆ ਭਾਜੀ, ਕਿੱਥੇ ਬੰਦੇ ਆ?
ਤੇਰੀ ਬਲੀ ਦੇਣੀ ਹੈ ਯਾਰ, ਲੈ ਕੇ ਚੱਲਾਂ ਤੈਨੂੰ ਹੁਣ ਨਹਿਰ ਤੇ।
हाँ नहर पे ले चलो, बच्चे को दे दो पैसे, बलि मैं दिला देता है।
ਬਲੀ ਕਿਸੇ ਹੋਰ ਦੀ ਦਵਾ ਦੂੰਗਾ।
आपने दिला दूंगा, पैसे चाहिए, तीन नियाने हैगे आ।
ਅੱਛਾ, ਬਲੀ ਕਿਸੇ ਹੋਰ ਦੀ ਦਵਾ ਦੂੰਗਾ। ਹੈਂ,
हाँ ਇਹਨੂੰ ਖੋਲੋ ਭਾਜੀ,
ਇਹ ਨਹੀਂ ਖੋਲਣਾ ਇਹਦੀ ਨਾ ਸ਼ੀਸ਼ਾ, ਇਹਦਾ ਸ਼ੀਸ਼ਾ ਖੁੱਲਦਾ ਆ। ਬੋਲ ਖੁੱਲ ਜਾ ਸਿਮ ਸਿਮ।
ਖੁੱਲ ਜਾ ਸਿਮ ਸਿਮ। ਇੱਦਾਂ ਕਿੱਦਾਂ ਹੋ यार? भाजी यार क्या कर रहे हो यार? इधर ना हो भगा दो, मैं सोच आधा टंगे रहे हो।
ਗੱਲ ਸੁਣ ਮੇਰੀ। ਓਏ ਅੱਛਾ ਮੇਰੀ ਗੱਲ ਸੁਣ, ਆ ਮੇਰੀ ਗੱਲ ਸੁਣ, ਮੇਰੀ ਗੱਲ
हाँ सुना, ओ फोन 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 बजता हाँ सुना,
ਮੇਰੀ ਗੱਲ, ਮੈਂ ਨਾ ਤੇਰੇ ਨਾਲ ਮਜ਼ਾਕ ਕਰਦਾ ਸੀ। ਮੇਰੀ ਗੱਲ ਤਾਂ ਸੁਣ ਲੈ। ਅੱਛਾ ਮੇਰੀ ਗੱਲ ਤਾਂ ਸੁਣ ਲੈ। ਆ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ।
फोन
ਉਹ ਗੱਲ ਤਾਂ ਸੁਣ।
ओ फोन बजता है।
ਸ਼ਾਹਰੁਖ ਖਾਨ, ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਇੱਧਰ ਆ।
हाँ
ਮੈਂ ਨਾ ਮਜ਼ਾਕ ਕਰਦਾ ਸੀ ਆਦੇ।
अच्छा
ਕਦੀ ਅਣਜਾਣ ਬੰਦੇ ਨਾਲ ਗੱਡੀ 'ਚ ਬੈਠੂੰਗਾ?
नहीं नहीं
ਹੈਂ, ਲਿਫਟ ਮੰਗੂਗਾ ਕਦੀ?
नहीं मांगूंगा।
ਜੇ ਤੇਰੀ ਕੋਈ ਸੱਚੀ ਬਲੀ ਦੇ ਦਿੰਦਾ ਫੇਰ?
हैं
ਕਦੀ ਅਣਜਾਣ ਬੰਦੇ ਨਾਲ ਗੱਡੀ 'ਚ ਬੈਠੂੰਗਾ?
नहीं भाजी, नहीं मांगे।
ਲਿਫਟ ਮੰਗੂਗਾ? ਜੇ ਤੇਰੀ ਕੋਈ ਬਲੀ ਦੇ ਦਿੰਦਾ ਇੱਦਾਂ ਫੇਰ ਮਰ ਜਾਣਾ ਸੀ ਉਹਦਾ ਫਿਰ।
हम्म। वैसे तो आ, कोई अनाड़ी आदमी के साथ बैठ ही नहीं सकता मैं। हम्म
ਫੇਰ ਤੂੰ ਕਿੱਦਾਂ ਬਹਿ ਗਿਆ? ਅੱਗੇ ਬੈਠੂੰਗਾ ਅੱਗੇ ਤੋਂ ਕਦੀ?
नहीं बैठूंगा,
ਤੂੰ ਮੈਨੂੰ ਜਾਣਦਾ ਸੀ?
नहीं जानता ਸੀ।
ਅੱਗੇ ਹੋਰ ਹੀ ਨਾ ਬਲੀ ਬੁਲੀ ਦਵਾ ਲਈ ਆਪਣੀ ਕਿਸੇ ਕੋਲੋਂ।
<laughs> ਏਦਾਂ ਮੈਂ ਤੇਰੇ ਬੰਦੇ को।